ਦੇ ਵਿੱਚ ਨਾਮਜ਼ਦਗੀਆਂ ਭਰਨ ਦੀ ਪ੍ਰਕਿਰਿਆ ਲਗਾਤਾਰ ਜਾਰੀ ਹੈ ਤੇ ਅੱਜ 12 ਦੇ ਕਰੀਬ ਤਾਂ ਦੋ ਮੁੱਖ ਪਾਰਟੀਆਂ ਦੇ ਉਮੀਦਵਾਰਾਂ ਨੇ ਕਾਗਜ਼ ਦਾਖਲ ਕਰਤੇ, ਜਿਹਦੀ ਜਾਣਕਾਰੀ ਆਪਾਂ ਪਹਿਲਾਂ ਵੀ ਸਾਂਝੀ ਕੀਤੀ ਆ। ਭਾਜਪਾ ਦੇ 6 ਉਮੀਦਵਾਰਾਂ ਨੇ ਤੇ ਲਗਭਗ ਇੰਨੇ ਹੀ ਕਾਂਗਰਸੀ ਉਮੀਦਵਾਰਾਂ ਨੇ ਅੱਜ ਨਾਮਜ਼ਦਗੀਆਂ ਭਰੀਆਂ। ਅੱਜ ਕਹਿੰਦੇ ਅਕਸ਼ੇ ਤੀਜ ਹੈ ਜੀ, ਸ਼ੁੱਧ ਮਹੂਰਤ ਹੈ ਜੀ, ਸੋ ਇਸ ਲਈ ਕਹਿੰਦੇ ਕਿ ਦੌੜ ਲੱਗੀ ਸੀ ਪੰਜਾਬ ਦੇ ਉਮੀਦਵਾਰਾਂ 'ਚ। ਪਰ ਆਜ਼ਾਦ ਨੂੰ ਜੇਕਰ ਆਪਾਂ ਸਾਈਡ ਤੇ ਰੱਖ ਲਈਏ, ਕੁਝ ਹੋਰ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਸਾਈਡ ਤੇ ਰੱਖ ਲਈਏ, ਜਿਹੜੀਆਂ ਮੁੱਢਲੀ ਕਤਾਰ ਦੇ ਵਿੱਚ ਆਪਣੇ ਆਪ ਨੂੰ ਸਮਝਦੀਆਂ ਨੇ ਜਾਂ ਮੁੱਢਲੀ ਕਤਾਰ ਦੀਆਂ ਰਾਜਨੀਤਿਕ ਧਿਰਾਂ ਮੰਨੀਆਂ ਜਾਂਦੀਆਂ ਨੇ, ਉਹਨਾਂ 'ਚ ਆਮ ਆਦਮੀ ਪਾਰਟੀ, ਉਹਨਾਂ 'ਚ congress, ਉਹਨਾਂ 'ਚ ਅਕਾਲੀ ਦਲ, ਉਹਨਾਂ 'ਚ ਬਹੁਜਨ ਸਮਾਜ ਪਾਰਟੀ ਹੈ, ਉਹਦੇ ਵਿੱਚ ਭਾਜਪਾ, ਇਹ 6-7 ਦਲ ਨੇ ਜਿਹੜੇ, ਇਹਨਾਂ ਦਲਾਂ ਦੇ ਹੀ 18 ਉਮੀਦਵਾਰਾਂ ਨੇ ਅੱਜ ਕਾਗਜ਼ ਦਾਖਲ ਕੀਤੇ, ਜਿਹ 'ਚੋਂ 12 ਤਾਂ congress ਤੇ ਭਾਜਪਾ ਦੇ ਨੇ। ਸੋ ਜੇਕਰ ਮੈਂ ਗੱਲ ਕਰਾਂ ਤਾਂ ਭਾਜਪਾ ਦੇ ਅੱਜ ਜਿਹੜੇ ਜਿਹੜੇ ਉਮੀਦਵਾਰਾਂ ਨੇ, ਦਿਨੇਸ਼ ਬੱਬੂ ਨੇ ਗੁਰਦਾਸਪੁਰ ਤੋਂ, ਸੁਸ਼ੀਲ ਰਿੰਕੂ ਨੇ ਜਲੰਧਰ ਤੋਂ, ਰਵਨੀਤ ਬਿੱਟੂ ਨੇ ਲੁਧਿਆਣਾ ਤੋਂ, ਪਰਮਪਾਲ ਕੌਰ ਸਿੱਧੂ ਨੇ ਬਠਿੰਡਾ ਤੋਂ, ਮਨਜੀਤ ਮੰਨਾ ਨੇ ਖਡੂਰ ਸਾਹਿਬ ਤੋਂ, ਤਰਨਜੀਤ ਸੰਧੂ ਨੇ ਅੰਮ੍ਰਿਤਸਰ ਤੋਂ ਅੱਜ ਆਪਣੀਆਂ ਨਾਮਜ਼ਦਗੀਆਂ ਭਰਤੀਆਂ ਜੀ। ਅੱਜ ਇਹ 6 ਭਾਜਪਾਈ ਉਮੀਦਵਾਰ ਨੇ ਜਿਨ੍ਹਾਂ ਨੇ ਅਕਸ਼ੇ ਤੀਜ ਨੂੰ ਧਿਆਨ 'ਚ ਰੱਖਿਆ ਕਿ ਬਈ ਅੱਜ ਜੋ ਮਰਜ਼ੀ ਹੋ ਜਾਵੇ, ਅੱਜ ਦੇ ਦਿਨ ਕਾਗਜ਼ ਭਰਨੇ। ਇਸੇ ਤਰ੍ਹਾਂ ਦੇ ਦਿਨ ਨੂੰ ਧਿਆਨ 'ਚ ਰੱਖ ਕੇ ਕਾਂਗਰਸੀ ਵੀ ਲਾਈਨ 'ਚ ਖੜ੍ਹੇ ਸੀ। ਗੁਰਦਾਸਪੁਰ ਤੋਂ ਸੁਖਜਿੰਦਰ ਰੰਧਾਵਾ, ਜਲੰਧਰ ਤੋਂ ਚਰਨਜੀਤ ਚੰਨੀ, ਹੁਸ਼ਿਆਰਪੁਰ ਤੋਂ ਜਾਮਨੀ ਗੋਮਰ, ਸ੍ਰੀ ਫਤਿਹਗੜ੍ਹ ਸਾਹਿਬ ਤੋਂ ਡਾਕਟਰ ਅਮਰ ਸਿੰਘ, ਫਰੀਦਕੋਟ ਤੋਂ ਬੀਬੀ ਸਾਹੂਕੇ, ਬਠਿੰਡਾ ਤੋਂ ਜੀਤਮਿੰਦਰ ਸਿੱਧੂ, ਇਹਨਾਂ ਨੇ ਵੀ ਅੱਜ ਕਾਗਜ਼ ਭਰੇ ਨੇ ਜੀ। ਇਸੇ ਤਰ੍ਹਾਂ ਹੋਰ ਪਾਰਟੀਆਂ ਦੇ ਨੁਮਾਇੰਦੇ ਵੀ ਹੈਗੇ ਭਾਈ। ਆਮ ਆਦਮੀ ਪਾਰਟੀ ਦੇ ਬਠਿੰਡਾ ਤੋਂ ਗੁਰਮੀਤ ਖੁੱਡੀਆਂ ਹੋਰਾਂ ਨੇ ਵੀ ਅੱਜ ਕਾਗਜ਼ ਭਰੇ ਨੇ। ਡਾਕਟਰ ਰਾਜਕੁਮਾਰ ਚੱਬੇਵਾਲ ਹੁਸ਼ਿਆਰਪੁਰ ਵਾਲੇ, ਉਹ ਵੀ 10 ਤਰੀਕ ਨੂੰ ਕਹਿੰਦੇ ਜੀ। ਸੋ ਗੁਰਪ੍ਰੀਤ ਜੀਪੀ ਹੋਰਾਂ ਦੀ ਵੀ ਜਾਣਕਾਰੀ ਮਿਲ ਰਹੀ ਸੀ ਕਿ ਉਹ ਵੀ ਅੱਜ ਕਾਗਜ਼ ਦਾਖਲ ਕਰਨ ਦੀ ਤਿਆਰੀ 'ਚ ਨੇ। ਸੋ ਇੰਜ ਆਮ ਆਦਮੀ ਪਾਰਟੀ ਦੇ ਨਾਮ ਵੀ ਇਹਨਾਂ ਵੀ ਸ਼ਾਮਲ ਨੇ। ਬਹੁਜਨ ਸਮਾਜ ਪਾਰਟੀ ਦੇ ਜਲੰਧਰ ਤੋਂ ਉਮੀਦਵਾਰ ਬਲਵਿੰਦਰ ਕੁਮਾਰ ਹੋਰਾਂ ਨੇ, ਉਹਨਾਂ ਨੇ ਵੀ ਅੱਜ ਕਾਗਜ਼ ਦਾਖਲ ਕੀਤੇ ਨੇ। ਅਕਾਲੀ ਦਲ ਦੇ NK Sharma ਤੇ ਮਹਿੰਦਰ ਸਿੰਘ KP, ਉਹਨਾਂ ਨੇ ਵੀ ਅੱਜ ਕਾਗਜ਼ ਦਾਖਲ ਕੀਤੇ ਨੇ। ਸੋ ਇੰਜ 18 ਤੋਂ ਵੱਧ ਉਮੀਦਵਾਰ ਇਹਨਾਂ ਪਾਰਟੀਆਂ ਦੇ ਦਰਜ ਕਰ ਗਏ। ਜੇਕਰ ਤੁਸੀਂ ਦੇਖੋ ਤਾਂ ਤੁਸੀਂ ਇਹ ਦੇਖੋ ਕਿ ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਵਨ ਟੀਨੂ ਹੋਰੀ ਆਉਂਦੇ ਦਿਨਾਂ 'ਚ ਇੱਕ ਦੋ ਦਿਨਾਂ ਸ਼ਾਇਦ ਕਾਗਜ਼ ਦਾਖਲ ਕਰਨਗੇ। ਅੱਜ ਚਰਚਾ ਸੀ ਪਹਿਲਾਂ ਕਿ ਸ਼ਾਇਦ ਉਹ ਵੀ, ਪਰ ਜਲੰਧਰ ਤੋਂ ਕਿਸੇ ਸਮੇਂ ਆਮ ਆਦਮੀ ਪਾਰਟੀ ਦੀ ਟਿਕਟ ਲੈਣ ਵਾਲੇ ਸੁਸ਼ੀਲ ਰਿੰਕੂ, ਜਿਹਨਾਂ ਨੂੰ ਭਾਜਪਾ ਦੀ ਟਿਕਟ ਮਿਲ ਗਈ ਸੀ, ਭਾਜਪਾ ਵੱਲੋਂ ਕਾਗਜ਼ ਦਾਖਲ ਕਰਤੇ। ਅੱਜ ਜਲੰਧਰ ਤੋਂ ਸੁਸ਼ੀਲ ਰਿੰਕੂ ਨੇ ਭਾਜਪਾ ਵੱਲੋਂ, congress ਵੱਲੋਂ ਚਰਨਜੀਤ ਚੰਨੀ ਨੇ, ਜਲੰਧਰ ਤੋਂ ਬਹੁਜਨ ਸਮਾਜ ਪਾਰਟੀ ਦੇ ਬਲਵਿੰਦਰ ਕੁਮਾਰ ਨੇ, ਜਲੰਧਰ ਤੋਂ ਅਕਾਲੀ ਦਲ ਦੇ ਮਹਿੰਦਰ ਸਿੰਘ KP ਨੇ। ਸੋ ਇਹਨਾਂ ਨੇ ਕਾਗਜ਼ ਦਾਖਲ ਕਰਤੇ। ਹੁਣ ਆਮ ਆਦਮੀ ਪਾਰਟੀ ਕਿਤੇ ਦਿਨ 'ਚ ਚਲੋ ਦਾਖਲ ਕਰ ਸਕਦੀ ਹੈ। ਇਸੇ ਤਰ੍ਹਾਂ ਬਠਿੰਡਾ ਤੋਂ ਆਮ ਆਦਮੀ ਪਾਰਟੀ ਦੇ ਗੁਰਪ੍ਰੀਤ ਖੁੱਡੀਆਂ ਨੇ, ਭਾਜਪਾ ਦੇ ਪਰਮਪਾਲ ਕੌਰ ਸਿੱਧੂ ਨੇ ਤੇ congress ਦੇ ਜੀਤਮਿੰਦਰ ਸਿੱਧੂ ਨੇ। ਸੋ ਤਿੰਨ ਤਿੰਨ ਇੱਥੇ ਵੀ ਹੈਗੇ।
ਸੋ ਇਹ ਜਾਮਨੀ ਗੋਮਰ ਇੱਧਰ ਹੈਗੀ, ਉਧਰ ਰਾਜਕੁਮਾਰ ਚੱਬੇਵਾਲ ਹੈਗੇ। ਸੋ ਇਹ ਕਈ ਸੀਟਾਂ ਅਜਿਹੀਆਂ ਨੇ। ਇਸੇ ਤਰ੍ਹਾਂ ਮਤਲਬ ਕਿ ਤੁਸੀਂ ਇਹ ਦੇਖੋ ਕਿ ਦਿਨੇਸ਼ ਬੱਬੂ ਗੁਰਦਾਸਪੁਰ ਤੋਂ ਨੇ, ਉਧਰ ਸੁਖਜਿੰਦਰ ਰੰਧਾਵਾ ਹੈਗੇ। ਸੋ ਅੱਜ ਕਹਿੰਦੇ ਜੀ ਅਕਸ਼ੇ ਤੀਜ ਹੈ ਤੇ ਹਿੰਦੂ ਮਾਨਤਾਵਾਂ ਅਨੁਸਾਰ ਸ਼ੁੱਧ ਮਹੂਰਤ ਹੈ, ਇਸ ਲਈ ਕਹਿੰਦੇ ਕਾਗਜ਼ ਦਾਖਲ ਕਰਨ ਵਾਲਿਆਂ ਦੀ ਦੌੜ ਲੱਗੀ ਹੋਈ ਸੀ। ਪਰ ਇੱਧਰ ਦੌੜ ਪਾਰਟੀ ਦੇ ਅੰਦਰ ਆਪਣੀ ਪਕੜ ਬਣਾਉਣ ਦੀ ਵੀ ਲੱਗੀ ਹੋਈ ਹੈ। ਮੈਂ ਗੱਲ ਭਾਰਤੀ ਜਨਤਾ ਪਾਰਟੀ ਦੀ ਕਰ ਰਿਹਾ। ਪਿਛਲੀਆਂ ਤਿੰਨ ਜਿਹੜੀਆਂ ਟਿਕਟਾਂ ਐਲਾਨੀਆਂ, ਜਿਹਦੇ ਵਿੱਚ ਅਰਵਿੰਦ ਖੰਨਾ ਹੈ, ਸੋਢੀ ਹੋਰੀ ਹੈ ਤੇ ਇੱਕ ਸੁਭਾਸ਼ ਸ਼ਰਮਾ, ਆਹ ਜਿਹੜੀਆਂ ਤਿੰਨ ਟਿਕਟਾਂ ਐਲਾਨੀਆਂ ਹੈ ਨਾ, ਰਾਣਾ ਸੋਢੀ ਹੋਰਾਂ ਨੂੰ ਜਿਹੜੀ ਟਿਕਟ ਮਿਲਦੀ ਹੈ, ਉਸ ਤਿੰਨ ਟਿਕਟਾਂ ਦੇ ਵਿੱਚ ਪੰਜਾਬ ਦੇ ਅੰਦਰ ਇੱਕ ਚਰਚਾ ਚੱਲੀ ਕਿ ਕੀ ਕੈਪਟਨ ਦਾ ਦਬਦਬਾ ਭਾਜਪਾ 'ਚ ਜਾਖੜ ਨਾਲੋਂ ਵੱਧ ਹੋ ਗਿਆ, ਕਿ ਕੀ ਪ੍ਰਧਾਨ ਜਾਖੜ ਨੇ ਪਰ ਚੱਲ ਕੈਪਟਨ ਅਮਰਿੰਦਰ ਦੀ ਰਹੀ ਹੈ। ਇਹ 'ਚੋਂ ਦੋ ਟਿਕਟਾਂ ਜਿਹੜੀਆਂ ਹੈਗੀਆਂ ਉਹ ਸਿੱਧੀਆਂ ਕੈਪਟਨ ਦੇ ਖਾਤੇ 'ਚ ਜਾਂਦੀਆਂ ਨੇ, ਕਹਿੰਦੇ ਜੀ ਰਾਣਾ ਗੁਰਮੀਤ ਸਿੰਘ ਸੋਢੀ ਨੂੰ ਤੇ ਅਰਵਿੰਦ ਖੰਨਾ ਨੂੰ। ਇਹ ਦੋਏ ਬੰਦੇ ਕੈਪਟਨ ਅਮਰਿੰਦਰ ਦੇ ਨੇ। ਵੈਸੇ ਤਾਂ ਫਿਰੋਜ਼ਪੁਰ ਹਲਕੇ ਨੂੰ ਲੈ ਕੇ ਅਹਿਮ ਪਹਿਲੂ ਸੀਗਾ ਕਿ ਜੀ ਆਮਲਾ ਨੂੰ ਟਿਕਟ ਮਿਲਣੀ ਓ ਮਿਲਣੀ ਹੈ, ਬੜਾ ਨਾਮ ਸੀ ਕਿ ਲੈ ਵੀ ਤੈਅ ਹੀ ਹੈ, ਹੈ ਨਾ, ਕਿ ਇੱਥੋਂ ਆਮਲਾ ਨੂੰ ਟਿਕਟ ਲੈ ਜਾਣੀ ਹੈ ਉਹਨਾਂ ਨੇ, ਤੇ ਪਰ ਲੈ ਗਏ ਜੀ ਸੋਢੀ ਹੋਰੀ। ਆਮਲਾ ਨੂੰ ਨਾ ਤਾਂ ਭਾਜਪਾ ਦੀ ਟਿਕਟ ਮਿਲੀ, ਨਾ ਹੀ congress ਦੀ ਟਿਕਟ ਮਿਲੀ, ਤੇ ਦੋਵੇਂ ਪਾਸਿਓਂ ਦਾਅਵੇਦਾਰ ਸੀ। congress ਹੁੰਦਿਆਂ ਵੀ congress ਦੀ ਦਾਅਵੇਦਾਰੀ ਸੀ ਤੇ ਭਾਜਪਾ ਵਾਲੇ ਪਾਸੇ ਵੀ। ਕਹਿੰਦੇ ਭਾਜਪਾ ਵਾਲੇ ਪਾਸੇ ਸੁਨੀਲ ਜਾਖੜ ਕਾਫੀ ਜ਼ੋਰ ਲਾ ਰਹੇ ਸੀ ਕਿ ਜੇਕਰ ਰਵਿੰਦਰ ਆਮਲਾ ਹੋਰੀ ਇੱਧਰ ਆ ਜਾਣ ਸਾਡੇ ਕੰਨੀ ਤਾਂ ਮੈਂ ਉਹਨੂੰ ਟਿਕਟ ਦਵਾਉਂਗਾ, ਤੇ ਰਵਿੰਦਰ ਆਮਲਾ ਕਹਿੰਦੇ ਟਿਕਟ ਦੀ ਗਰੰਟੀ ਦੇ ਦਿਓ ਜੀ, ਮੈਂ ਆ ਜਾਣਾ। ਤੇ ਕਹਿੰਦੇ ਸੁਨੀਲ ਜਾਖੜ ਹੋਰੀ ਆਖਰ ਤੱਕ ਜ਼ੋਰ ਲਾਉਂਦੇ ਰਹੇ, ਪਰ ਕੈਪਟਨ ਅਮਰਿੰਦਰ ਉਹਦੀ ਥਾਂ ਦੇ ਉੱਤੇ ਗੁਰਮੀਤ ਸਿੰਘ ਸੋਢੀ ਨੂੰ, ਗੁਰਮੀਤ ਸਿੰਘ ਰਾਣਾ ਸੋਢੀ ਨੂੰ ਟਿਕਟ ਦਿਵਾਉਣ 'ਚ ਕਾਮਯਾਬ ਹੋ ਗਏ। ਗੁਰਮੀਤ ਸੋਢੀ ਤੇ ਜਾਖੜ ਦੀ ਇਸੇ ਹਲਕੇ ਨੂੰ ਲੈ ਕੇ, ਟਿਕਟ ਨੂੰ ਲੈ ਕੇ congress 'ਚ ਰਹਿੰਦਿਆਂ ਵੀ ਤਣਾ ਤਣੀ ਰਹੀ ਹੈ, ਆਪਸ ਵਿੱਚ ਸੁਖਾਵਾਂ ਮਾਹੌਲ ਨਹੀਂ ਰਿਹਾ। ਪਰ ਕਹਿੰਦੇ ਇਸ ਵਾਰ ਜਦੋਂ ਸੋਢੀ ਨੂੰ ਟਿਕਟ ਮਿਲਣੀ ਸੀ ਤਾਂ ਕਹਿੰਦੇ ਕੈਪਟਨ ਨੇ ਬਿਠਾ ਬਠੂ ਕੇ ਕੋਈ ਸਮਝੌਤਾ ਵੀ ਕਰਾਇਆ, ਕੋਈ ਤਾਲਮੇਲ ਵੀ ਕਰਾਇਆ। ਇਸ ਲਈ ਕਹਿੰਦੇ ਕਿ ਆਮਲਾ ਦੀ ਟਿਕਟ ਕੱਟੀ ਗਈ ਜਾਂ ਆਮਲਾ ਦਾ ਚਾਂਸ ਨਹੀਂ ਲੱਗਿਆ, ਪਰ ਆਮਲਾ ਉੱਧਰੋਂ ਵੀ ਗਵਾ ਬੈਠੇ, ਕਿਉਂਕਿ congress ਦੇ ਨਹੀਂ ਰਹੀ ਸੀ ਕਿ ਬੇਭਰੋਸਗੀ ਭਾਈ, ਕੀ ਪਤਾ ਕੱਲ੍ਹ ਨੂੰ ਟਿਕਟ ਲੈ ਕੇ ਸੁਸ਼ੀਲ ਰਿੰਕੂ ਵਾਲੀ ਹੋ ਜਾਵੇ ਸਾਡੇ ਨਾਲ। ਸੋ ਇਸ ਲਈ ਕਹਿੰਦੇ ਕਿ ਉੱਧਰੋਂ ਵੀ ਟਿਕਟ ਨਹੀਂ ਮਿਲੀ ਤੇ ਇੱਧਰੋਂ ਵੀ ਨਹੀਂ ਮਿਲੀ। ਇਹ ਤਾਂ ਹੋ ਗਏ ਬਾਹਰ। ਪਰ ਇੱਧਰ ਕੈਪਟਨ ਦੀ ਕੀ ਇੰਨੀ ਚੱਲ ਰਹੀ ਆ ਕਿ ਕੈਪਟਨ ਇਸ ਕਦਰ ਮਜ਼ਬੂਤ ਹੋ ਗਏ ਕਿ ਉਹਨਾਂ ਨੇ ਗੁਰਮੀਤ ਸਿੰਘ ਸੋਢੀ ਨੂੰ ਵੀ ਟਿਕਟ ਆਪਣੇ ਕੋਟੇ 'ਚੋਂ ਦਵਾਈ ਆ, ਤੇ ਇੱਧਰ ਕਹਿੰਦੇ ਕਿ ਇਹਨਾਂ ਨੂੰ ਵੀ, ਆਪਣਾ ਅਰਵਿੰਦ ਖੰਨਾ ਨੂੰ ਵੀ ਟਿਕਟ ਕੈਪਟਨ ਦੇ ਕੋਟੇ 'ਚੋਂ ਮਿਲੀ ਆ। ਤੇ ਇਹਦਾ ਮਤਲਬ ਫਿਰ ਸੁਨੀਲ ਜਾਖੜ ਜੇ ਆਮਲਾ ਨੂੰ ਟਿਕਟ ਨਹੀਂ ਦਵਾ ਸਕੇ, ਕਿ ਇੱਕੋ ਟਿਕਟ ਦੇ ਮਾਮਲੇ 'ਚ ਜਾਂ ਬਾਕੀਆਂ 'ਚ ਸੁਨੀਲ ਜਾਖੜ ਦੀ ਚੱਲੀ ਆ? ਤੇ ਪਰ ਕਿਹਾ ਤਾਂ ਇਹ ਵੀ ਜਾਂਦਾ ਕਿ ਰਾਣਾ ਗੁਰਮੀਤ ਅੱਜ ਕੱਲ੍ਹ ਹਰਦੀਪ ਪੁਰੀ ਦੇ ਵੀ ਨੇੜੇ ਨੇ। ਪਰ ਇਹ ਸਾਰੇ ਵਰਤਾਰੇ ਦੇ ਵਿੱਚ ਭਾਜਪਾ ਦਾ ਇੱਕ ਗਰੁੱਪ ਹੈ, ਉਹਦਾ ਸਫਾਇਆ ਹੋ ਗਿਆ।
ਉਹ ਗਰੁੱਪ ਨਹੀਂ ਲੱਭ ਰਿਹਾ ਕਿਸੇ ਨੂੰ। ਜੀ ਹਾਂ, ਮੈਂ ਗੱਲ ਕਰ ਰਿਹਾ ਅਵਿਨਾਸ਼ ਰਾਏ ਖੰਨਾ, ਵਿਜੇ ਸਾਂਪਲਾ ਹੈ, ਇਸੇ ਤਰ੍ਹਾਂ ਇਹਨਾਂ ਦੇ ਨਾਲ ਹੀ ਹੈ ਮਤਲਬ ਕਿ ਗਰੇਵਾਲ ਹੋਰੀ ਤੇ ਇਹਦੇ ਨਾਲ ਹੀ ਜਿਆਣੀ ਹੋਰੀ। ਸੋ ਇਹ ਗਰੁੱਪ ਸੀ ਪੂਰਾ ਅਵਿਨਾਸ਼ ਰਾਏ ਖੰਨੇ ਦਾ, ਵਿਜੇ ਸਾਂਪਲੇ ਦਾ, ਹਰਜੀਤ ਸਿੰਘ ਗਰੇਵਾਲ ਦਾ ਤੇ ਸੁਰਜੀਤ ਜਿਆਣੀ ਦਾ। ਕਹਿੰਦੇ ਜੀ ਇਹ ਗਰੁੱਪ ਲਗਭਗ ਖਤਮ ਹੋ ਗਿਆ। ਬੇਸ਼ੱਕ ਸੁਭਾਸ਼ ਸ਼ਰਮਾ ਉਹਨਾਂ ਨੂੰ ਮਿਲੀ ਆ, ਹਾਂ ਠੀਕ ਆ, ਉਹ ਭਾਜਪਾ ਦੇ ਆਪਣੇ ਕੋਰ ਗਰੁੱਪ ਚੋਂ ਆਉਂਦੇ ਨੇ, ਸੰਘ ਦੇ ਨੇੜਲਿਆਂ ਚੋਂ ਆਉਂਦੇ ਨੇ, ਜਾਂ ਇਹ ਤੋਂ ਪਹਿਲਾਂ ਮੰਨਾ ਹੋਰੀ, ਚਾਹੇ ਉਹ ਪਾਰਟੀ ਦੇ ਨਾਲ ਕਹਿੰਦੇ ਲੰਮੇ ਸਮੇਂ ਤੋਂ ਜੁੜੇ ਨੇ, ਇਸ ਲਈ ਜਿਹਨਾਂ ਨੂੰ ਟਿਕਟ ਮਿਲੀ ਆ, ਜਾਂ ਦਿਨੇਸ਼ ਬੱਬੂ ਅਸਲ 'ਚ ਅਸਲੀ ਕੈਡਰ ਚੋਂ ਆ। ਤੇ ਫਿਰ ਜੇ 12 ਦੇ ਵਿੱਚੋਂ 3 ਕੁ ਟਿਕਟਾਂ ਹੀ ਸਿਰਫ ਪਾਰਟੀ ਕੈਡਰ ਚੋਂ ਮਿਲੀਆਂ, 9 ਬਾਹਰਲਿਆਂ ਨੂੰ ਮਿਲ ਗਈਆਂ ਤੇ 9 ਚੋਂ ਵੀ 6 ਦਲ ਬਦਲੂ ਨੇ, ਤੇ ਫਿਰ ਤੁਸੀਂ ਅੰਦਾਜ਼ਾ ਲਾ ਲਓ ਕਿ ਹਾਲਤ ਕੀ ਆ। ਤੇ ਇੱਥੇ ਕਹਿੰਦੇ ਭਾਜਪਾ ਵਰਕਰ ਨਾਰਾਜ਼ ਤੇ ਨਿਰਾਸ਼ ਆ, ਤੇ ਉਹ ਨਾਰਾਜ਼ ਤੇ ਨਿਰਾਸ਼ ਦੇ ਕਤਾਰ ਦੇ ਵਿੱਚ ਕਹਿੰਦੇ ਜੀ ਆਹ ਨਾਂ ਵੀ ਖੜੇ ਨੇ। ਹੁਣ ਇਸ ਸੀਟ ਤੋਂ ਜਿਆਣੀ ਵੀ ਦਾਅਵੇਦਾਰ ਸੀ, ਪਰ ਟਿਕਟ ਨਹੀਂ ਮਿਲੀ। ਜਿਆਣੀ ਹੋਰੀ ਫਿਰੋਜ਼ਪੁਰ ਤੋਂ ਟਿਕਟ ਦੇ ਦਾਅਵੇਦਾਰ ਸੀ, ਪਰ ਰਾਣਾ ਗੁਰਮੀਤ ਹੋਰੀ ਲੈ ਗਏ ਟਿਕਟ, ਉਹਨਾਂ ਨੂੰ ਥੋੜੀ ਹੋਰਾਂ ਨੂੰ ਮਿਲ ਗਈ। ਚਲੋ ਇੱਧਰ ਦੂਸਰੇ ਪਾਸੇ ਜੇ ਉੱਥੇ ਜਿਆਣੀ ਨੂੰ ਟਿਕਟ ਨਹੀਂ ਮਿਲੀ ਤਾਂ ਇੱਧਰ ਅਵਿਨਾਸ਼ ਰਾਏ ਖੰਨਾ ਵੀ ਦਾਅਵੇਦਾਰ ਸੀ ਸ਼੍ਰੀ ਅਨੰਦਪੁਰ ਸਾਹਿਬ ਤੋਂ, ਉੱਥੋਂ ਵੀ ਸੁਭਾਸ਼ ਸ਼ਰਮਾ ਵੀ ਟਿਕਟ ਲੈ ਗਏ। ਬੇਸ਼ੱਕ ਪਾਰਟੀ ਨੇ ਆਪਣੇ ਅੰਦਰੋਂ ਵਰਕਰ ਨੂੰ ਟਿਕਟ ਦਿੱਤੀ, ਪਰ ਇੱਥੇ ਵੀ ਚਰਚਾ ਇਹ ਖੜੀ ਹੈ ਕਿ ਭਾਈ ਇੱਥੇ ਵੀ ਨਹੀਂ ਚੱਲੀ ਖੰਨੇ ਹੋਰਾਂ ਦੀ। ਤੇ ਦੂਸਰੇ ਪਾਸੇ ਹਰਜੀਤ ਗਰੇਵਾਲ, ਵਿਜੇ ਸਾਂਪਲਾ ਵੀ ਹੁਸ਼ਿਆਰਪੁਰ ਤੋਂ ਟਿਕਟ ਦੇ ਦਾਅਵੇਦਾਰ ਸੀ। ਹੋ ਸਕਦਾ ਹਰਜੀਤ ਗਰੇਵਾਲ ਵੀ ਪਟਿਆਲੇ ਹਲਕੇ ਤੋਂ ਟਿਕਟ ਭਾਲਦੇ ਹੋਣ, ਰਾਜਪੁਰੇ ਤੋਂ ਚੋਣ ਲੜੀ ਸੀ ਪਿਛਲੀ ਵਾਰ, ਜਾਂ ਕਿਤੋਂ ਹੋਰ ਕਿਤੋਂ ਵੀ ਭਾਲਦੇ ਹੋਣ, ਪਰ ਆਹ ਤਿੰਨ ਨਾਂ ਤਾਂ ਦਾਅਵੇਦਾਰ ਸੀ ਨਾ, ਅਵਿਨਾਸ਼ ਰਾਏ ਖੰਨਾ, ਵਿਜੇ ਸਾਂਪਲਾ ਤੇ ਸੁਰਜੀਤ ਜਿਆਣੀ। ਤੋਂ ਤਿੰਨਾਂ ਦੀ ਟਿਕਟ ਕੱਟੀ ਗਈ। ਮਤਲਬ ਭਾਜਪਾ ਦਾ ਆਪਣਾ ਜਿਹੜਾ ਲੰਮੇ ਸਮੇਂ ਤੋਂ ਨਾਲ ਖੜਾ ਗਰੁੱਪ ਜਾਂ ਹੋਰ ਭਾਜਪਾਈ ਕਿੰਨੇ ਨਿਰਾਸ਼ ਹੋਣਗੇ ਜਦੋਂ ਆਪਾਂ ਇਹ ਗੱਲ ਕਰ ਰਹੇ ਹਾਂ ਕਿ 9 ਬਾਹਰੀਆਂ ਨੂੰ ਟਿਕਟ ਦਿੱਤੀ ਹੈ, ਜਿਨ੍ਹਾਂ ਚੋਂ 6 ਦਲ ਬਦਲੂ ਨੇ। ਤੇ ਇਸ ਲਈ ਜੇ ਉੱਥੇ ਵੀ ਜਾ ਕੇ ਕੈਪਟਨ ਤੇ ਜਾਖੜ ਦੀ ਉਹ ਚੱਲਣੀ ਆ, ਫਿਰ ਭਾਜਪਾਈਓ ਹਿਸਾਬ ਲਾ ਲਓ ਕਿ ਤੁਹਾਡੇ ਵਰਕਰਾਂ ਦੀ ਵਾਰੀ ਕਦੋਂ ਆਉਣੀ ਹੈ। ਪਰ ਇੱਧਰ ਕਹਿੰਦੇ ਜੀ ਜਾਖੜ ਸਾਹਿਬ ਇਸ ਗੱਲ ਤੋਂ ਥੋੜੇ ਜਿਹੇ ਔਖੇ ਨੇ ਕਿ ਮੈਂ ਆਮਲੇ ਨੂੰ ਟਿਕਟ ਨਹੀਂ ਦਵਾ ਸਕਿਆ। ਚਲੋ।